ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬਾਲਾ ਚੱਕ, ਤਹਿਸੀਲ ਤਰਨਤਾਰਨ ਤੇ ਜ਼ਿਲ੍ਹਾ ਵੀ ਤਰਨਤਾਰਨ। ਤੇ ਅੱਜ ਆਪਾਂ ਜੱਗੇ ਵੀਰ ਕੋਲ ਪਹੁੰਚੇ ਹਾਂ ਤੇ ਕੁਝ ਪਸ਼ੂ ਤੁਹਾਨੂੰ ਜਿਹੜੇ ਅੱਜ ਵਿਖਾਵਾਂਗੇ ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਤੇ ਬਾਕੀ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਆ ਕਿ ਆਪਣੇ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ, ਤਸੱਲੀ ਕਰਕੇ, ਪਾਸ ਕਰਕੇ ਖੜੋ, ਕਿਉਂਕਿ ਪੈਸੇ ਤੁਸੀਂ ਖਰਚਣੇ ਆ। ਸਾਰੀਆਂ ਚੀਜ਼ਾਂ ਆਪ ਵੇਖ ਚਾਖ ਕੇ ਖੜਿਆ ਕਰੋ ਆਪਣੀ ਸਮਝ ਨਾਲ ਤੇ ਆਪਣੀ ਗਰੰਟੀ ਤੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬਾਬਾ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਕਿਰਪਾ ਮਹਾਰਾਜ ਦੀ, ਕਿਰਪਾ ਏ।
ਚਲੋ ਵਧੀਆ, ਕਿਰਪਾ ਹੀ ਚਾਹੀਦੀ ਜੇ।
ਹਾਂਜੀ।
ਤੇ ਨਾਮ ਦੱਸ ਦਈਏ ਇੱਕ ਵਾਰੀ।
ਨਾਂ ਜੱਗਾ ਜੀ।
ਅੱਛਾ।
ਪਿੰਡ ਬਾਲਾ ਚੱਕ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਠੀਕ ਹੈ।
ਲਾਗੇ ਪਿੰਡ ਚੱਬਾ ਪੈਂਦਾ ਬਾਬਾ।
ਨਾਲ ਹੀ ਚੱਬਾ ਆ ਨਾ, ਚੱਬਾ ਅੰਮ੍ਰਿਤਸਰ ਚ ਪੈ ਜਾਂਦਾ ਤੇ
ਆਪਾਂ ਤਰਨਤਾਰਨ ਚ ਪੈ ਜਾਂਦੇ। ਕਿਲੋਮੀਟਰ ਤੇ ਚੱਬਾ, ਕਿਲੋਮੀਟਰ ਵੀ ਨਹੀਂ ਹੈਗਾ ਚੱਬਾ।
ਨਾਲ ਨਾਲ ਹੀ ਆ ਦੋਵੇਂ ਪਿੰਡ, ਹਨਾ?
ਨਾਲ ਨਾਲ ਹੀ ਹੈਗੇ।
ਠੀਕ ਹੈ, ਤੇ ਫੋਨ ਨੰਬਰ?
ਟਾਹਲਾ ਸਾਹਿਬ ਆਪਣੇ ਤੋਂ ਕਿਲੋਮੀਟਰ ਸਾਰਾ।
ਠੀਕ ਹੈ।
ਫੋਨ ਨੰਬਰ 98771 24020।
ਠੀਕ ਹੈ।
ਹਾਂਜੀ।
ਤੇ ਅੱਜ ਇੱਧਰ?
ਉਹ 4 ਕਿਲੋਮੀਟਰ ਹੀ ਨਾਲ ਹੀ ਉਹ ਪਿੰਡ ਆ।
ਠੀਕ ਹੈ, ਵੰਚੜੀ ਵੀ ਨਾਲ ਹੀ।
ਪਹੂ ਤੇ ਸਾਂਭੇ ਨਹੀਂ ਜਾਂਦੇ, ਤੁਹਾਨੂੰ ਪਤਾ, ਕਿਸੇ ਬੰਨੇ ਉੱਧਰ ਤੇ ਕਦੀ ਉੱਧਰ।
ਇਹ ਜੱਗੇ ਵੀਰ ਦੀਆਂ ਨਾ?
ਜੱਗੇ ਵੀਰ ਦੇ ਘਰ ਦਾ ਹੀ ਆ,
ਆਪਣੇ ਘਰ ਦੇ ਪਸ਼ੂ ਜੀ।
ਅੱਛਾ।
ਤੇ ਫਿਰ ਦੱਸਾਂ ਗੱਲ ਕੀ, ਉੱਧਰ ਵੀ ਅੱਡਾ ਵਾ।
ਹਾਂਜੀ।
ਤੇ ਫਿਰ ਭੱਜ ਨੱਠ ਦੋਵੇਂ ਪਾਸੇ ਨਹੀਂ ਹੁੰਦੀ।
ਠੀਕ ਆ।
ਇਹਦਾ ਇਰਾਦਾ ਵੀ ਸੇਲ ਕਰ ਦਈਏ।
ਅੱਛਾ, ਮੱਝ ਤੇ ਗਾਂ ਦੋਵੇਂ ਵੇਚ ਦੇਣੀਆਂ।
ਦੋਵੇਂ ਵੇਚ ਦੇਣੀਆਂ।
ਤੇ ਉਹ ਕੱਟੀ ਘਰੇ ਰੱਖ ਲੈਣੀ ਫਿਰ?
ਕੱਟੀ ਆ, ਐਤਕੀ ਦਾ ਕੱਟਾ ਮਰ ਗਿਆ ਤੇ ਪਿਛਲੇ ਸੂਏ ਦੀ ਕੱਟੀ ਸੀ।
ਕੱਟੀ ਉਹ ਪਿੱਛੇ ਰੱਖ ਲੈਣੀ।
ਉਹ ਘਰੇ ਰੱਖ।
ਉਹ ਰਵਾ ਫਿਰ ਘਰੇ ਹੀ ਰੱਖਣਾ ਕਿ ਆਪਣਾ?
ਨਿਸ਼ਾਨੀ ਰੱਖਣੀ
ਬੂਰੀ ਰੱਖਣੀ, ਰੱਖਣੀ ਇੱਕ ਕੇ।
ਅੱਛਾ, ਨਿਸ਼ਾਨੀ ਰੱਖਣੀ ਹੈ ਇਹਦੀ।
ਹਾਂ।
ਠੀਕ ਆ।
ਤੇ ਬੂਰੀ ਨੀਲੀ ਰਾਵੀ ਦੀ ਹੈਗੀ ਆ ਬਾਬਾ ਜੀ, ਦੋਵੇਂ ਅੱਖਾਂ ਬਿੱਲੀਆਂ ਵਾ।
ਠੀਕ ਆ।
ਮੈਂ ਨੂੰ ਕੱਦ ਵਜੂਦ ਵੇਖੋ ਕਿੱਡਾ, ਚੌਵੇਂ ਖੁਰ ਚਿੱਟੇ ਆ।
ਠੀਕ ਆ।
ਮਾੜੀਆਂ ਮਾੜੀਆਂ ਨਿਸ਼ਾਨੀਆਂ, ਕੋਈ ਜ਼ਿਆਦਾ ਡੱਬੀ ਡੁੱਬੀ
ਪੂਰੀ ਵੇਖੋ ਬਾਬਾ ਜੀ, ਤਿਲਾਂ ਵਾਲੀ ਬੂਰੀ ਜੀ।
ਤਿਲਾਂ ਵਾਲੀ ਬੂਰੀ ਆ ਬਾਬਾ ਜੀ।
ਠੀਕ ਆ ਜੀ।
ਹਾਂਜੀ।
ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਹਰ ਵੀ ਹੇਠਾਂ ਤੋਂ 10 ਕਿਲੋ ਹੋਊਗਾ।
10 ਕਿਲੋ, 8 ਕਿਲੋ ਕਰਕੇ ਦੇਣੀ ਬਾਬਾ ਜੀ ਕਿਸੇ ਵੀਰ ਭਰਾ ਨੂੰ, 2 ਕਿਲੋ ਘੱਟ।
ਤੇ
ਪਰ ਇਹ ਆ ਆਪਣੇ ਘਰ ਦੀ ਜੇ, ਤੇ ਆਪਾਂ ਦੇਣੀ ਉਹ ਬੰਦੇ ਨੂੰ ਵੀ ਜਿਹਨੇ ਸਾਂਭ ਕਰਨੀ ਖੜ ਕੇ।
ਠੀਕ ਆ।
ਭਾਵੇਂ ਜਦੋਂ ਵੀਰ ਜੀ ਆ ਵੀਡੀਓ ਰਿਕਾਰਡ ਹੁੰਦੀ ਹੈ, 2 ਕਿਲੋ ਦੁੱਧ ਵੀ ਰਹਿ ਜੂ, ਕਿਹੜਾ ਤੋਕੜੀ ਹੋ ਜੂਗੀ।
ਅੱਛਾ।
ਤਾਂ ਵੀ ਮੇਰੇ ਕਿੱਲੇ ਬੰਦ ਇੱਕ ਹਫ਼ਤੇ 'ਚ 8 ਕਿਲੋ ਕਰ ਦੂੰ। ਮੇਰੇ ਘਰ ਇਹਨੂੰ ਰਹਿੰਦੀ ਨੂੰ ਅੱਜ 3 ਸਾਲ ਹੋ ਗਏ ਆ।
ਅੱਛਾ।
ਆਪਣੇ ਘਰ ਇਹਨੇ ਪੂਰਾ ਜੀ ਲਾਇਆ।
ਅੱਛਾ।
ਗੱਲ ਕਾਹਦੀ ਆ ਵੀ 2 ਕਿਲੋ ਦੁੱਧ ਨੂੰ ਮੈਂ 8 ਕਿਲੋ ਲੈ ਜਾਊਂਗਾ, ਇੰਨੀ ਆਪਣੇ ਤੇ ਮਾਣ ਆ। ਕੋਈ ਸੌਦਾ ਕਰ ਲੇ ਭੈਣ ਭਰਾ, 12 ਕਿਲੋ ਦਾ ਕਰਕੇ ਸੌਦਾ ਕਰ ਲੇ ਜੀ, ਮੈਂ ਅੱਜ ਤੋਂ 8 ਦਿਨਾਂ ਨੂੰ ਦੁੱਧ 12 ਕਿਲੋ ਚਵਾ ਦੂੰਗਾ।
ਠੀਕ, ਹੁਣ ਇਹ ਆ ਵੀ
ਥੋੜੀ ਜਿਹੀ ਭੱਜ ਨੱਠ ਤੇ ਵੰਚੜੀ ਰਹਿੰਦੀ ਆ ਉਧਰ।
ਜ਼ਿਆਦਾ ਜਿਸ ਤਰ੍ਹਾਂ ਹੁਣ ਵੀ ਉੱਥੇ ਵੀਡੀਓ ਬਣਾਈ ਆ।
ਮਾਲ ਵੀ ਲਿਆਉਣਾ ਵਾ ਲੱਭ ਕੇ, ਫਿਰ ਸਾਂਭਣਾ ਵੀ ਆ, ਫਿਰ ਵੀਡੀਓ ਤਿਆਰੀ ਵੀ ਸਾਰੇ।
ਹੁਣ 10 ਪਸ਼ੂ ਉੱਧਰ ਵੀ ਪਾਏ ਆ ਤੇ ਉੱਧਰ ਵੀ ਫਿਰ ਸਾਂਭਣੇ ਆ।
ਦੋਵੇਂ ਪਾਸੇ ਨਹੀਂ ਭੱਜਿਆ
ਘਰੇ ਵੀ ਹੋ ਜਾਂਦੇ ਆ ਸਾਰੇ।
ਹਾਂਜੀ, ਹਾਂਜੀ।
ਭੱਜਿਆ ਨਹੀਂ ਜਾਂਦਾ ਵੀ ਕੀ ਕਰੀਏ।
ਹਾਂਜੀ, ਹਾਂਜੀ।
ਦੁੱਧ ਮੈਂ ਨਹੀਂ ਕਿਹਾ ਵੀ ਜਿੱਦਣ ਸ਼ਟਾਲੇ ਆਉਣ ਦੀ ਦੇਰ ਆ, ਦੁੱਧ ਮੈਂ 14 ਕਿਲੋ ਕਰ ਜੂ।
ਬੜੀ ਕਰਤੂਤ।
ਤੇ ਜਿੱਦਣ ਇਹਨੂੰ ਸ਼ਟਾਲੇ ਪੈ ਗਏ ਤੇ ਦੁੱਧ 13
ਗਾਂ ਹੀ ਆ ਬਾਬਾ ਜੀ।
ਤੇ ਉਸ ਤਰ੍ਹਾਂ ਸੱਜਰ ਕੋਲ ਕਿੰਨਾ ਕੁ ਦੁੱਧ ਚੋਇਆ ਜੀ?
ਆਪਾਂ ਸਾਰੀਆਂ ਗੱਲਾਂ ਕਰ ਲੈਣੀਆਂ ਪਹਿਲਾਂ, ਤੇ ਜ਼ਿਆਦਾ ਅਸੀਸ ਫੀਡ ਖੁਸ਼ ਹੋ ਕੇ ਖਾਂਦੀ ਜੇ।
ਠੀਕ ਹੈ।
ਅਸੀਸ ਫੀਡ ਪੈ ਜੇ ਤੇ ਬਹੀਆਂ ਰੋਟੀਆਂ ਤੇ ਤੇਲ ਆ ਜੇ ਨਾ, ਤੇ ਭਾਵੇਂ ਦੁੱਧ ਕੋਈ ਜਿੰਨਾ ਮਰਜ਼ੀ ਚੋਈ ਜਾਵੇ।
ਤੇ ਇਹਨੇ ਸੱਜਰ ਨੇ ਕਿੰਨਾ ਕੱਢਿਆ ਦੁੱਧ?
ਇਹਦਾ ਹਰ ਵੀ ਜੇ ਸੱਜਰ ਨੂੰ ਸੂਈ ਨੂੰ ਮਹੀਨੇ ਤੋਂ ਅੰਦਰ ਬਾਹਰ ਹੋਇਆ ਵਾ। ਅੱਛਾ। ਇਹ ਤਾਂ 1 ਮਹੀਨਾ ਤੇ 6 ਦਿਨ ਹੋਏ ਅੱਜ ਇਹਨੂੰ ਸੂਈ ਨੂੰ।
ਠੀਕ ਹੈ ਜੀ।
ਕੱਦ ਵਜੂਦ ਬੜਾ ਮੈਨ ਬਾਬਾ।
ਤੇ ਐਰਕੀ ਦਾ ਬੱਚਾ ਜਿਹੜਾ ਮਰ ਗਿਆ ਤੇ
ਕੱਟਾ ਸੀ ਪਿਛਲੀ ਵਾਰ ਸੂਈ ਦੀ, ਉਹ ਕੱਟੀ ਆ।
ਉਹ ਵੀ ਵਿਖਾ ਦਈਏ ਇੱਕ ਵਾਰੀ।
ਹਾਂਜੀ।
ਕੱਟੀ ਵੀ ਤਿਲਾਂ ਵਾਲੀ ਆ ਤੇ
ਇਹਦੀ ਕਾਪੀ ਆ ਕਿ ਸੇਮ ਹੈ।
ਉਹ ਘਰੇ ਰੱਖ ਲਈ ਕਹਿੰਦੇ ਆ, ਬਸ ਸ਼ੌਂਕ ਨਾਲ ਇੱਕ ਨਿਸ਼ਾਨੀ ਘਰੇ ਰੱਖਣੀ ਆ, ਬਾਕੀ ਸਾਰੀਆਂ ਵੇਚ ਦੇਣੀਆਂ ਵਾ। ਆ ਇਸ ਦੀ ਕੱਟੀ ਕਹਿੰਦੇ ਪਿਛਲੇ ਸੂਏ ਦੀ ਆ। ਇਹ ਵੀ ਬੂਰੀ ਨੀਲੀ ਆ, ਜਿਹੜੀਆਂ ਸਾਰੀਆਂ ਨਿਸ਼ਾਨੀਆਂ ਵਾਲੀ ਆ। ਇਹ ਵੀ ਪੂਰੀ ਨੀਲੀ ਜੀ ਆ।
ਮੈਂ ਬਾਬਾ ਜੀ ਕੱਦ ਵਜੂਦ ਬੜਾ ਵਾ।
ਕੱਦ ਵੇਖ ਲਓ ਕਿੱਡਾ, ਮੈਂ ਕਿੱਡਾ ਵੇਖ ਲਓ ਕਿੱਥੇ ਕਿੱਥੇ ਮਹਿੰ ਨੂੰ ਲੱਗਾ ਜੀ।
ਕਿੱਡਾ ਵਾ, ਕਿੱਥੇ ਕਿੱਥੇ ਲੱਗਾ ਵਾ।
ਬੱਚਾ ਨਹੀਂ ਹੈਗਾ ਇਹਦਾ ਹੁਣ।
ਤੇ ਮੁੱਲ ਤੇ ਅੱਜ ਨਿਗਾਹ ਜਾ ਕਰਕੇ ਦੇ ਹੀ ਦੇਣੀ ਆ ਬਾਬਾ ਜੀ, ਸਾਂਭੀਆਂ ਨਹੀਂ ਜਾਂਦੀਆਂ ਵੀ।
ਹਰ ਵੀਰ ਜੀ ਦਾ ਗੱਲ ਹੁਣ ਮੰਨ ਕੇ ਚਲੋ ਆਪਾਂ ਇੱਕੋ ਰੱਖੀ ਆ, ਲੋਕਾਂ ਨੇ ਕਹਿਣਾ ਵਪਾਰੀ ਦੇ ਘਰ ਪਹਿਲਾਂ ਕੀ ਆ, ਤੇ ਵਪਾਰੀ ਬੰਦਾ ਕੋਈ ਵੀ ਪਸ਼ੂ ਆਪਣੇ ਘਰ ਥੋੜੀ ਮਾੜਾ ਰੱਖਦਾ।
ਹਾਂਜੀ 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 ਹਾਂਜੀ। ਬਾਕੀ ਇਹ ਕਿ ਸਾਰੇ ਵੀਰਾਂ ਨੂੰ ਪਤਾ ਹੀ ਆ, ਫਿਰ ਉਧਰ ਵੀ ਅੱਡਾ ਜਿਹੜਾ
ਇੰਨੀ ਦੁੱਧ ਦੀ ਗਰੰਟੀ ਆ
ਉਧਰ ਵੀ ਐਡਾ ਸੂਤਰ ਦਾ ਬੂਰੀ, ਬਸ ਬੂਰੀ ਨੀਲੀ ਰਾਵੀ
ਉਧਰ ਜ਼ਿਆਦਾ ਗਾਹਕ ਵੀ ਆਉਣੇ, ਉਹਨਾਂ ਨਾਲ ਵੀ ਗੱਲਬਾਤ ਕਰਨੀ ਸਾਰਾ ਕੁਝ।
ਸਿਰਫ ਅਸਲ 'ਚ ਵੀਰ ਜੀ ਆਪਾਂ
ਤਿਲਾਂ ਵਾਲੀ ਆ। ਹੈਗੀ ਕਰਮ ਵਾਲੀ, ਬੜੀ ਕਰਮ ਵਾਲੀ ਆ। ਮੈਂ ਵੇਚਣ ਨੂੰ ਚਲੋ ਜੀ ਨਹੀਂ ਕਰਦਾ, ਪਰ ਸਾਂਭੇ ਨਹੀਂ ਜਾਂਦੇ, ਕੀ ਕਰੀਏ, ਮਜਬੂਰੀ ਆ।
ਤੇ ਮਿਲਦੀ ਕਿੱਦਾਂ ਹੁਣ?
ਮਿਲਦੇ ਹਰਬੀਰ ਹੋਣੇ ਤੁਹਾਨੂੰ ਚੋ ਕੇ ਵਿਖਾ ਹੀ ਦੇਣੀ ਆ।
ਦਿਖਾ
ਚੋਗੇ ਖਾ ਦੇਣੀ ਆਪਾਂ
ਗੱਲ ਟਾਈਮ ਨਹੀਂ ਹੈਗਾ ਵੀ ਸਿਰਫ ਹੋਰ ਮੈਂ ਇਹਨੂੰ ਕੋਈ ਬਾਜ ਨਹੀਂ ਆ।
ਦਿਓ ਧਾਰਾ ਮਾਰ ਕੇ।
ਹਾਂਜੀ,
ਫੜੀ ਵੰਡ ਇਹ
ਹਾਂ ਦੇਖ ਸਕਦੇ।
ਆਪਾਂ ਬਾਈ ਮਾਸਾ ਵੰਡ ਪਾ ਲੈਣਾ ਮੈਂ ਇਹਨੂੰ।
ਬਾਕੀ ਹਰਬੀਰ ਜੀ ਇਹ ਪਰ ਕਿਲੋਆਂ ਨਾਲ ਨਹੀਂ ਰੱਜਦੀ ਜੇ, ਖਾਂਦੀ 3-4 ਕਿਲੋ ਵੰਡ ਖਾਂਦੀ ਜੇ।
ਹਾਂਜੀ ਹਾਂ, ਬਾਕੀ ਆ ਬਿਨਾਂ ਟੀਕੇ ਤੋਂ ਤੁਹਾਡੇ ਸਾਹਮਣੇ ਚੋ ਦੇਣੀ ਆ।
ਠੀਕ ਹੈ ਜੀ।
ਹੁਣ ਇੱਥੇ ਦੇ ਘਰ ਕੀਤਾ, ਬਗਾਨੇ ਘਰੇ ਜਾ ਕੇ ਤੇ ਲੈ ਵੀ ਸਕਦੇ, ਤੈਨੂੰ ਪਤਾ ਨਿਆਣਿਆਂ ਨੂੰ ਦੁੱਧ ਪਿਆਉਣਾ, ਘਰੇ ਦੁੱਧ ਵੀ ਇਹਦਾ ਕਿਹੜਾ ਵੇਚਣਾ ਵਾ।
ਤਾਂ
ਤੇ ਘਰੇ ਇੱਕ ਮੈਂ ਰੱਖੀ ਬਿਨਾਂ ਟੀਕੇ ਤੋਂ ਆ, ਤੇ ਬਾਕੀ ਮਿੱਠੀ ਬੜੀ ਬਾਬਾ ਜੀ, ਲੱਤ ਲੱਤ ਨਹੀਂ ਲਾਉਂਦੀ।
ਹਾਂਜੀ ਹਾਂਜੀ। ਇਸ ਤਰ੍ਹਾਂ ਹੀ ਮਿਲ ਪੈਣਾ ਇਹਨੇ।
ਇਸ ਤਰ੍ਹਾਂ ਭਾਜੀ ਤਾਂ ਵੀ ਆਪਾਂ ਤਾਂ ਚਵਾਉਂਦੇ ਆਪਣੇ ਘਰ ਮੈਂ ਨੇ ਘਰ ਕੀਤਾ ਵਾ,
ਹਾਂਜੀ, ਇਸ ਤਰ੍ਹਾਂ ਹੀ।
ਹਾਂਜੀ।
ਹਾਂਜੀ,
3 ਸਾਲ ਜਿੱਥੇ ਹੋ ਜੇ ਪਸ਼ੂ ਨੂੰ ਰਹਿੰਦਿਆਂ ਨੂੰ ਉੱਥੇ ਪਸ਼ੂ ਜੀ ਲਾ ਲੈਂਦਾ।
ਫਿਰ ਨਵੀਂ ਜਗ੍ਹਾ ਤੇ ਕਈ ਵਾਰੀ ਜਾ ਕੇ ਪਸ਼ੂ ਵਾਧਾ ਘਾਟਾ ਵੀ।
ਤੇ ਪੋਲੀ ਬਾਬਾ ਜੀ ਇੰਨੀ ਕੋਈ ਅੰਤ ਹੀ ਨਹੀਂ, ਬੜੀ ਜਿਆਦਾ ਪੋਲੀ ਆ ਇਹ। ਮੈਂ ਵੇਖੋ ਬਾਬਾ ਜੀ, ਐ ਮੈਂ ਕਿੱਲੇ ਗਾਡਾ ਹੀ ਨਾ ਬਿਲਕੁਲ।
ਹਾਂ
ਵੇਖੋ
ਇਹ ਥੋੜੀ ਗੱਲ ਜੇ ਬਾਬਾ ਜੀ।
ਹਾਂ ਦੇਖ ਸਕਦੇ, ਭਾਵੇਂ ਅਰਸ਼ਵੀਰ ਵੀ ਬਹਿ ਜੇ ਥੱਲੇ, ਕੋਈ ਗੱਲ ਨਹੀਂ, ਇਹ ਨਹੀਂ ਕਿ ਹੱਥ ਤੇ ਪਈ ਜਾਂ ਕਿਸ ਤਰ੍ਹਾਂ।
ਇਧਰ ਦੇਖੋ, ਇਧਰ ਦੇਖੋ, ਬਹੁਤ ਜ਼ਿਆਦਾ ਮਿੱਠੀ ਹੈ, ਕਿਸੇ ਥਾਂ 'ਚ ਭੂਰ ਨਹੀਂ, ਛੱਟਾ ਨਹੀਂ।
ਹੁਣ ਬਾਬਾ ਜੀ ਤੁਸੀਂ ਬਹਿ ਜਾਓ।
ਇਧਰ ਦੇਖੋ, ਇਧਰ ਕੋਈ ਚੋਵੇ, ਇਧਰ ਦੇਖੋ।
ਹਾਂ ਦੇਖ ਸਕਦੇ, ਭਾਵੇਂ ਫੇਰ ਬੰਦਾ ਬਦਲ ਜੇ।
ਹਾਂਜੀ, ਤੇ ਭੂਰ ਨਹੀਂ, ਛੱਟਾ ਨਹੀਂ, ਪੋਲੀ ਬਹੁਤ ਜ਼ਿਆਦਾ ਬਾਈ। ਮੈਂ ਇਹ ਵਾਲੇ ਦੇ ਘਰੇ ਨਾ ਹੋਈਏ, ਇਹਨਾਂ ਦੀਆਂ ਜਨਾਨੀਆਂ ਵੀ ਚੋ ਲੈਂਦੀਆਂ, ਏਡੀ ਮਿੱਠੀ ਹੈਗੇ।
ਠੀਕ ਹੈ ਜੀ।
ਹਾਂਜੀ,
ਫੈਟ ਦੀ ਨਾਂ ਆਉਂਦੀ ਏ, ਇਸ ਚੀਜ਼ ਦੀ ਮੇਰੇ ਕੋਲ ਕੋਈ ਲਿਖਤ ਪੜ੍ਹ ਲੈ ਜੀ।
ਅੱਛਾ।
ਦੁੱਧ ਵਾਲੀ ਕਾਪੀ ਫਾ ਦੇਣ ਵੀ ਫੈਟ ਕਿੰਨੀ ਆਉਂਦੀ ਇਹਦੀ।
ਤੇ ਬਾਲਟੀ ਬਾਬਾ ਜੀ ਕੋਈ ਨਿੱਕੀ ਨਹੀਂ ਹੈ। ਛੱਜਰ ਮੈਂ 2.5 ਕਿਲੋ ਗਾੜ ਹੋ ਗਈ, ਮੈਂ ਤੇ ਛੱਜਰ ਹੀ 2.5 ਕਿਲੋ ਗਾੜ ਆ ਮੈਂ ਦੀ।
ਇਹ ਆ ਵੀ ਚਲੋ ਪਤਾ ਲੱਗ ਜਾਂਦਾ ਵਾ ਵੀ ਕਿਸ ਤਰ੍ਹਾਂ ਇੱਥੇ ਮਿਲਦੀ ਆ, ਇੱਥੇ ਟਿਕੀ ਜੂ ਆ।
ਹਾਂਜੀ,
ਕਈ ਵਾਰੀ ਅਗਲੇ ਦੇ ਘਰੇ ਜਾ ਕੇ ਜਾਂ ਹੋ ਸਕਦਾ ਅੱਗੇ ਪਿੱਛੇ ਹੋ ਕਰ ਵੀ ਸਕਦੇ।
ਇਹ ਹਰਪ੍ਰੀਤ ਜੀ ਚੋਣ ਦਾ ਮਕਸਦ ਹੀ ਇਹੋ ਆ।
ਚੰਦ ਚਵਾਈ ਤੁਹਾਨੂੰ ਵਿਖਾਉਂਦੇ ਬਸ ਇੱਕ ਹਿਸਾਬ ਦਾ।
ਗਾੜੋ ਫੜ ਲਓ ਮੈਂ
ਪਹਿਲਾਂ 2.5 ਕਿਲੋ ਗਾੜ ਜੇ ਮੈਂ ਦੀ ਬਾਬਾ ਜੀ ਪੂਰੀ।
ਠੀਕ ਹੈ ਜੀ।
ਹਾਂਜੀ, ਤੋਕੜ ਮੈਂ ਕਿਤੇ 2.5 ਕਿਲੋ ਸੱਜਰੇ ਤੇ 2.5 ਕਿਲੋ ਗਾੜ ਕੱਢਦੀ ਆ ਮੈਂ ਬਾਬਾ ਜੀ। ਭਾਈ ਕੋਈ ਵੀਰ ਭਰਾ ਆਪੇ ਸਿਆਣੇ ਆਪੇ ਸਮਝ ਜਾਣਾ ਜਿਹਨੇ ਖੜਨੀ ਹੈ।
ਹੈ ਫਰਿੱਜ ਹੀ ਭਾਵੇਂ ਬਾਬਾ ਜੀ ਤੇਰੇ ਨਾਲ ਜੋਧਾਰੀ ਆ।
ਨਹੀਂ, ਸਿਰਫ ਆਪਾਂ ਤੁਹਾਨੂੰ ਚਵਾ ਹੀ ਦਿਖਾਉਂਦੇ ਆ।
ਬਾਕੀ ਬਾਬਾ ਜੀ ਇੰਤਕਾਲਾਂ ਦਾ ਵੇਲਾ ਮੈਂ ਚੋਈ ਗਈ ਆ ਆਪਣੀ, ਕੋਈ ਵੀਰ ਭਰਾ ਜਦੋਂ ਵੀਡੀਓ ਪੈਣੀ ਆਪਣੀ
ਹਾਂਜੀ।
ਕੋਈ ਸੌਦਾ ਕਰ ਲੇ ਭਾਵੇਂ, ਗੱਲ ਸੁਣੋ, ਕੋਈ ਪੱਕਾ ਬਿਆਨਾ ਪਾ ਲੇ, ਰਾਤ ਭਾਵੇਂ ਸਾਡੇ ਕੋਲ ਰਹਿ।
ਭਲਕੇ ਸਵੇਰੇ ਆ ਕੇ ਚੋਲੇ ਆਪਣੀ ਮੈਂ ਕੇ ਸੌਦਾ ਕਰਕੇ ਸਵੇਰੇ ਆ ਕੇ ਆਪਣੀ ਮੈਂ ਚੋ ਕੇ ਲੈ ਜੇ।
ਠੀਕ ਹੈ ਜੀ।
ਤੈਨੂੰ ਪਤਾ ਆਪਣੀ ਮੈਂ ਬਾਬਾ ਜੀ ਕੋਈ ਸ਼ੱਕ ਹੀ ਨਹੀਂ ਹੈਗਾ ਮੈਂ।
ਹਲੇ ਬਾਬਾ ਜੀ ਜਿਹੜਾ ਵੇਚਣ ਵਾਲਾ ਬੰਦਾ ਨਾ, ਉਹਦੀ ਗਰੰਟੀ ਨਹੀਂ ਦਿੱਤੀ ਜਾਂਦੀ, ਜਿਹੜਾ ਵੇਚਣ ਵਾਲਾ ਡੰਗਰ ਆਉਂਦਾ।
ਹਾਂਜੀ।
ਇਹ ਤਾਂ ਹੁਣ ਆਪਣੇ ਘਰ ਦੀ ਹੈ। ਜਿਆਦੀ ਸੀਸ ਫੀਡ ਖੁਸ਼ ਹੋ ਕੇ ਖਾਂਦੀ ਜੇ।
ਠੀਕ ਜੀ।
ਤੋਂ ਆਪਾਂ 3 ਸਾਲ ਤੋਂ ਹੋ ਗਏ ਲਗਾਤਾਰ ਉਹੀ ਹੀ ਪਾਉਂਦੇ, ਤੇ ਨਾਲ ਤੇਲ ਆਪਾਂ ਜ਼ਰੂਰ ਦੇਈਦਾ ਗਲਾਸੀ ਗਲਾਸੀ। ਬੁਰਾ ਰਵਾ ਸ਼ੁਰੂ ਤੋਂ ਬਾਬਾ ਜੀ ਰੱਖਦੇ ਆਉਂਦਾ, ਜਦੋਂ ਦਾ ਮਾਲ ਰੱਖਿਆ ਇੱਕ ਤਾਂ ਬੁਰਾ ਪਸ਼ੂ ਰੱਖਣਾ ਹੀ ਰੱਖਣਾ ਮਾਲ 'ਚ।
ਠੀਕ ਹੈ ਜੀ। ਬੂਰੀ ਮੱਝ ਕਹਿੰਦੇ ਕਿ ਸ਼ੁਰੂ ਤੋਂ ਜਿਹੜੇ ਰੱਖਦੇ ਰਹੇ ਆ।
ਬਾਕੀ ਚੰਗੇ ਕੱਦ ਮੱਥਾ ਚੱਲ ਗਏ ਨਾ ਬਾਬਾ ਜੀ, ਚੰਗੇ ਜਿਆਦੀ ਸਾਂਭ ਵਾਲੇ ਸਾਂਭ ਮੈਂ ਚੱਲ ਜੇ
ਮੈਂ ਨਾ ਵੀ ਭਾਜੀ ਬਲਰਾਜ ਸਿੰਘ
ਹੂੰ।
ਆਪ।
ਹੋਣਾ ਕੋ ਨਾ ਕੰਗਾਂ ਵਾਲਿਆ ਕੰਗ ਡੇਅਰੀ ਫਾਰਮ ਵਾਲਾ ਕੋ, ਤੇ ਉਹ ਦੁੱਧ
ਹਾਂਜੀ।
ਮੈਂ ਦੱਸ ਦੇਣਾ
ਚੋਣ ਮੈਂ ਥੱਲੋਂ
ਠੀਕ ਹੈ ਜੀ।
ਬੱਚਾ ਮਰੀ ਥਲੇ ਮੈਨੂੰ ਜ਼ਿਆਦਾ ਨਹੀਂ ਪਤਾ 20 ਕਿਲੋ ਦੁੱਧ ਕਰਦੇ ਜਿੰਨੀ ਉਹਨਾਂ ਦੀ ਸਾਂਭ ਜ਼ਿਆਦੀ ਸਾਂਭ ਹੈ ਉਹਨਾਂ ਦੀ, ਤੇ ਹੱਦੋਂ ਵੱਧ ਕੇ ਹੀ ਆ ਕੇ ਸਾਂਭ,
8 ਕਿਲੋ ਦੀ ਬਾਲਟੀ ਜੀ, ਬਾਲਟੀ ਵਪਾਰੀਆਂ ਨਹੀਂ ਹੈਗੀ।
ਕੋਈ ਨਿੱਕੀ ਬਾਲਟੀ ਨਹੀਂ।
ਬਾਕੀ ਖਾਲੀ ਹੋ ਗਈ ਲਗਭਗ ਪੂਰੀ। ਠੀਕ ਹੈ ਜੀ। ਆਹ ਜਿਹੜਾ ਦੁੱਧ ਇਹਨੇ ਕੱਢਿਆ ਹੁਣ, ਬਾਕੀ ਆਪਾਂ ਇੱਕ ਚਵਾ ਹੀ ਤੁਹਾਨੂੰ ਦਿਖਾਇਆ ਵਾ, ਇਹ ਨਹੀਂ ਕਿ ਕੋਈ ਮਿਲਕਿੰਗ ਕਰਾਈ ਆ ਆਪਣਾ, ਕੋਈ ਦੋ ਟਾਈਮ ਆਪਣੀ ਕੋਈ ਮਿਲਕਿੰਗ ਕਰਕੇ ਲੈ ਜੇ।
ਇਹ ਬਾਬਾ ਜੀ ਇੱਕ ਚਾ ਬਾਬਾ ਜੀ ਕੱਟਾ ਮਰੇ ਨੂੰ ਵੀ ਨਹੀਂ ਜ਼ਿਆਦਾ ਚਿਰ ਹੋਇਆ, ਆਪਾਂ ਵੀਡੀਓ ਬਣਾਉਣੀ ਨਾ ਗਾਂ ਦੀ, ਬੱਚਾ ਮਗਰੋਂ ਛੱਡ ਦਿੰਦੇ ਆ, ਵੀਡੀਓ ਬਣਾਉਂਦੇ ਬਣਾਉਂਦੇ ਤੱਕ ਫਿਰ ਡੋਕੇ ਪਾ ਜੂਗੀ ਮੈਂ।
ਹਾਂਜੀ, ਅੱਛਾ ਠੀਕ ਹੈ।
ਇੱਕ ਪੂਰਾ ਇੱਕ ਮਹੀਨਾ, ਇੱਕ ਮਹੀਨਾ ਤੇ 6 ਦਿਨ ਹੋਏ ਮੈਂ ਸੂਈ ਨੂੰ।
ਕੱਟਾ ਮਰੇ ਨੂੰ ਵੀ ਜ਼ਿਆਦਾ ਚਿਰ ਹੋਇਆ, ਬੱਚੇ ਦਾ ਦੁੱਧ ਵੀ ਰੱਖਦੀ ਮੈਂ। ਹਾਂਜੀ,
ਤੇ ਇਹਦਾ ਮੁੱਲ ਦੱਸੀਏ ਫਿਰ?
ਮੁੱਲ ਹਰਪ੍ਰੀਤ ਜੀ, ਮੈਂ ਨਾ ਵੀ ਕੋਈ ਮੇਰੇ ਨਾਲ ਸੌਦਾ ਕਰ ਲੈ, ਮੈਂ 12 ਕਿਲੋ ਦੁੱਧ ਚਵਾ ਦੂੰਗਾ, ਮੈਂ ਬਾਰ-ਬਾਰ ਆਉਂਦਾ ਜੀ।
ਦੇ ਦੇ 60,000 ਦੀ।
ਅੱਛਾ,
ਦੇ ਦਈਏ 60,000 ਦੀ।
ਅੰਤ ਬੰਨਾ ਹੀ ਨਹੀਂ ਕੋਈ ਮੈਂ ਦਾ।
ਨਹੀਂ ਵਿੱਚੋਂ ਕਰ ਦਈਏ ਮਾਨਤਾ ਨਾ
ਆਹ ਤੇ ਬੜੀ ਮਹਿੰਗੀ ਲਈ
ਕਰਾ ਲਓ, ਦੁੱਧ ਬੜਾ ਜੇ ਮੈਂ ਥੱਲੇ,
ਜੱਸ ਨੂੰ ਕਰੋ ਫਿਰ।
ਦੁੱਧ ਤੇ 10 ਕਿਲੋ ਹੀ ਹੋਊਗਾ ਮੰਨ ਕੇ,
ਭਲੇ ਸਮੇਂ 'ਚ ਬੜੀ ਮਹਿੰਗੀ ਮੈਂ ਲਈ, ਸ਼ੌਂਕ ਨਾਲ ਲਈ ਭਲੇ ਸਮੇਂ, ਅੱਜ ਤੋਂ 3 ਸਾਲ ਪਹਿਲਾਂ ਮੈਂ ਲਈ ਸੀ, ਬੜੀ ਉਹ ਤਾਜ਼ੀ ਸੂਈ ਉਦੋਂ ਮੈਂ ਲਈ।
ਚਲੋ ਦੱਸੀਏ ਫਿਰ ਜਾਇਜ਼ ਜਿਹਾ ਮੁੱਲ
ਭਾਵੇਂ ਇਤਨਾ ਫੇਰ ਥੱਲੇ ਬਹਿ ਜਾਓ ਮੈਂ ਥੱਲੇ।
ਹਜ਼ਾਰ ਛੱਡ ਦਈਏ ਤੇ ਦੋ ਛੱਡ ਦਈਏ,
ਕਰ ਦੋ ਜੱਗੇ ਭਾਜੀ ਜੱਸ ਨਾਲ।
ਹਰਪੀ
ਪੰਜ ਛੱਡ ਦਈਏ, 55,000 ਦੀ ਮੈਂ ਦੇ ਦਾਂਗੇ।
ਅੱਛਾ
ਜੱਗੇ ਨੂੰ ਨਹੀਂ ਪੁੱਛਿਆ।
55,000 ਦੀ ਆਪਾਂ ਦੇਣੀ ਜੇ, ਇਹ ਫਿਕਸ ਵਾਲਾ ਕੰਮ ਜੇ।
ਅੱਛਾ,
ਹਾਂਜੀ, ਬਾਕੀ ਫੋਨ ਫਾਨ ਲਾਵੇ,
ਤੇ ਆਪਾਂ ਚਲੋ
ਬਾਕੀ ਇਹ ਆ ਵੀ ਤੁਹਾਡੇ ਘਰੋਂ ਕੋਈ ਦੋ ਟਾਈਮ ਚੋ ਕੇ ਲੈ ਜੇ ਹਨਾ।
ਫੋਨ ਲਾਵੇ, ਮੋੜਨਾ ਹੀ ਨਹੀਂ, ਫੋਨ
ਚੋ ਕੇ ਲੈ ਜੇ, ਆਪਾਂ ਚਵਾਤੀ ਆ, ਇੰਨੀ
ਠੀਕ ਹੈ।
ਲਾਵੇ।
ਬਾਲਟੀ ਭਰੂਗੀ ਜੇ ਕੋਈ ਲੈ ਜੇ।
ਤੇ ਆਹ ਗਾਂ ਜੇ, ਇਹਦੇ ਕੋਲ ਦੁੱਧ ਕਿੰਨਾ ਜੇ?
ਹਾਂਜੀ,
ਇਹਦੇ ਕੋਲ ਹਰਪ੍ਰੀਤ ਬਾਬਾ ਜੀ 6 ਕਿਲੋ ਹੋਊਗਾ, ਹੈ 7 ਜਾਂ ਮੰਨ ਕੇ ਚਲੋ ਵੀ 6 ਕਰਕੇ ਦਾਂਗੇ।
ਤੋਰੋ।
ਇਹ ਕੱਲ ਦੇ ਬਾਬਾ ਜੀ ਬੋਲੀ ਆ ਗਾਂ ਤੇ
ਅੱਛਾ,
ਕੱਲ੍ਹ ਦਾ ਟੀਕਾ ਭਰਾਤਾ ਜੀ, ਤੇ
ਇਹਨੂੰ ਟੀਕਾ ਭਰਾਤਾ ਤੇ ਬਾਕੀ ਮਿੱਠੀ ਮੱਠੀ ਬੜੀ, ਭਾਵੇਂ ਇਦਾਂ ਹੀ ਅਗਲੇ ਥੱਲੇ।
ਤੋਰ ਦੋ ਫਿਰ ਇਹਨੂੰ।
ਆ 20 ਤਰੀਕ ਨੂੰ ਉਹਨੂੰ 2 ਮਹੀਨੇ ਹੋ ਗਏ ਸੂਈ ਨੂੰ, ਉੱਤੇ ਆ ਦਿਨ ਜਾਂਦੇ ਜੀ ਉਹਨੂੰ।
ਠੀਕ ਹੈ,
ਤੇ ਕੱਲ ਟੀਕਾ ਭਰਾਤਾ ਜੀ ਇਹਨੂੰ ਵੀ।
ਅੱਜ ਲੈ ਆਇਓ ਜੀ।
ਦੰਦ ਨੂੰ ਇਹਨੂੰ ਵੀ ਬਾਬਾ ਜੀ ਬੜਾ ਸਪੈਸ਼ਲ ਲੱਗਾ ਅੱਗੇ
5-6 ਕਿਲੋ ਦੁੱਧ ਜਿਹੜਾ ਕਹਿੰਦੇ ਕਿ ਹੈਗਾ ਇਹਦੇ ਕੋਲ ਵੀ।
ਬਾਬਾ ਜੀ ਆਪਣੇ ਘਰ ਦੇ ਪਸ਼ੂ ਆ,
ਘਰੇ ਬਾਬਾ ਜੀ ਗਾਂ ਇਹਦੇ ਤਾਂ ਰੱਖੀ ਲੰਮੇ ਥਣਾਂ ਵਾਲੀ, ਤੇ ਕਿਸੇ ਵੇਲੇ ਬਾਹਰ ਹੋਈ ਤੇ ਮਗਰ ਬੀਬੀ ਸੌਖੀ ਚੋ ਲੈਂਦੀ ਆ ਵਾ, ਤੇ ਮਿੱਠੀ ਬੜੀ ਬੀਬੀ ਚੋ ਲੈਂਦੀ ਆ
ਹਾਂਜੀ, ਠੀਕ ਹੈ ਜੀ।
ਮਿੱਠੀ ਆ ਵੇਲੇ ਭਾਵੇਂ ਇਹ ਥੋੜੀ ਗੱਲ ਕੋਈ ਆਪਣੇ ਚਲੋ ਘਰ ਦੀਆਂ ਗਿੱਜੀਆਂ ਨਾ ਕਦੀ ਵੇਖੋ ਭਾਜੀ, ਇਹ ਕੋਲ ਚਵਾਜ ਖਾਦੀ
ਵਾ। ਹਾਂਜੀ ਹਾਂਜੀ, ਵੇਖ ਚਵਾ ਵੇਖੋ।
ਠੀਕ ਹੈ ਜੀ।
ਗਰਮ ਡੰਗਰ ਨਹੀਂ ਰੱਖਣਾ, ਕਿਉਂ ਆਪ ਕਿਸੇ ਵੇਲੇ ਬਾਹਰ ਅੰਦਰ ਹੋਈਦਾ, ਕਿਸੇ ਵੇਲੇ ਬੀਬੀਆਂ ਵੀ ਚੋਂਦੀਆਂ।
ਤੇ ਇਹਦਾ ਮੁੱਲ ਫਿਰ?
ਹਾਂਜੀ,
ਤੁਹਾਨੂੰ ਪਤਾ ਆਪਣੇ ਫਸ
ਇਹਦਾ ਮੁੱਲ 16,000।
16,000 ਰੁਪਏ ਦੀ ਦੇਣੀ, ਮੁੱਲ ਮੱਲ ਨਹੀਂ ਕਰਨਾ ਇਹਦਾ।
ਕਿ ਹੋਰ ਕਰਦੀ ਮਾਨਤਨ?
ਹਾਂ ਵੀ 14 ਦੇ ਦਈਏ,
14 ਦੀ 13 ਦੀ ਦੇ ਦਈਏ।
13 ਦੀ, 12,000 ਦੀ,
13,000 ਦੇ ਦਾਂਗੇ ਕੁਛ।
12 ਦੀ। ਅੱਛਾ,
ਪਰ ਇਹ ਵੇਖ ਲਓ, ਆ ਬੇਨਤੀ ਜੇ,
12,000 ਦੇ ਦਾਂਗੇ। ਇਹ ਤੇ ਮੁੱਲ ਵੇਖ ਲਓ, ਇਹ ਦੇਣ ਵਾਲੀਆਂ ਗੱਲਾਂ ਵਿੱਚ ਜ਼ਿਆਦਾ ਪਾਣਾ ਨਹੀਂ, ਬਸ ਕੋਈ ਫੋਨ ਲਾਵੇ ਨਾ ਅਸੀਂ ਮੋੜਦਾ ਨਹੀਂ।
ਠੀਕ ਹੈ। ਅੱਛਾ, ਠੀਕ ਹੈ ਜੀ।
ਸਫਾਈ ਆ ਵੇਖੋ ਬੈਠ ਦੇ ਥੱਲੇ ਕਿੰਨੀ ਆ ਉਧਰ ਦੇਖੋ। ਹਾਂਜੀ,
ਇੱਕ ਆ ਬੱਕਰੀ ਵੀ ਹੈਗੀ ਜੀ।
ਅੱਛਾ, ਇਹ ਵੀ ਵੇਚ ਦੇਣੀ ਜੀ।
ਇਹ ਵੀ ਵੇਚ ਦੇ,
ਆਹ ਵੀ ਜਦੋਂ ਰੱਖਣਾ ਹੀ ਕੋਈ ਨਹੀਂ, ਜਦੋਂ ਆਖ ਹੀ ਦਿੱਤਾ ਜੀ।
ਠੀਕ ਹੈ।
ਇਹ ਅੱਜ ਬੋਲੀ ਵੀ ਹੈਗੀ ਜੇ, ਬਸ ਬੱਕਰੇ ਕੋ ਖੜਨ ਲੱਗੇ ਜੀ। ਫਿਰ ਉਹ ਦੋਂਦੀ ਜੇ,
ਆਹ ਦੇਖ ਸਕਦੇ ਜੀ। ਇਹਦਾ ਮੁੱਲ?
ਇਹ ਦੇਣੀ 7000 ਦੀ, ਮੁੱਲ ਨਹੀਂ ਕਰਨਾ, 7000 ਦੇ ਦਾਂਗੇ।
ਇਹ ਬੋਲੀ ਬਾਲੀ ਜੇ। 7000 ਦੀ ਦੇ ਦਾਂਗੇ, ਬਣਾ
ਅੱਛਾ ਅੱਛਾ
ਹਾਂਜੀ
ਦਵਾਂਗੇ ਅੱਜ।
ਅੱਛਾ,
ਹਾਂ,
ਹਾਂਜੀ, ਬਸ ਜਿਹੜੇ ਆਪਾਂ ਦੇਣ ਲੈਣ ਵਾਲੇ ਮੁੱਲ ਕੀਤੇ।
ਠੀਕ ਹੈ, ਠੀਕ ਹੈ।
ਛੋਟੇ ਛੋਟੇ ਮੁੱਲ, ਘਰ ਵਾਲੇ ਡੰਗਰ ਆ, ਇਹਨਾਂ ਦੇ ਕੋਈ ਦੁੱਖ ਨਹੀਂ ਆ।
ਬਾਕੀ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਤੇ ਆਪਣੀ ਮਰਜ਼ੀ ਨਾਲ ਖੜੋ ਜੀ।
ਆਹ ਵੇਖ ਲਓ, ਮੈਂ ਫੇਰ ਬੱਚੇ ਦੇ ਡੋਕੇ ਪਾ ਦੀ।